ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਸ ਮਸਲੇ 'ਚ ਤੁਹਾਨੂੰ ਤਕਲੀਫ ਦਿੱਤੀ ਹੈ, ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰਨਾ ਹੈ। ਅੱਜ ਕੱਲ ਜਦੋਂ ਵੀ ਤੁਸੀਂ ਆ WhatsApp ਨਾ ਕਰੋ, ਨਾਰਮਲ ਫੋਨ ਤੇ ਕਾਲ ਕਿਸੇ ਨੂੰ ਆਪਾਂ ਕਰਦੇ ਹਾਂ ਤੇ ਗਵਰਨਮੈਂਟ ਆਫ ਇੰਡੀਆ ਦੀ ਤਰਫ ਤੋਂ ਇੱਕ ਚੇਤਾਵਨੀ ਆਉਂਦੀ ਹੈ ਵੀ ਬਚ ਕੇ ਰਹੋ, ਤੁਹਾਨੂੰ ਬੇਵਕੂਫ ਬਣਾਉਣ ਵਾਸਤੇ ਬਹੁਤ ਸਾਰੇ ਲੋਕ ਤੁਹਾਨੂੰ ਕੁਝ ਸਕੀਮਾਂ ਦੱਸਣਗੇ ਵੀ ਫੌਰੀ ਤੌਰ ਤੇ ਇੰਨੀ ਤੁਹਾਨੂੰ ਇਨਕਮ ਹੋ ਜੂਗੀ, ਤੁਸੀਂ ਇਸ ਸਕੀਮ 'ਚ ਹਿੱਸਾ ਪਾ ਲਓ। ਮੈਂ ਸਮਝਦਾ ਵੀ ਭਾਰਤ ਸਰਕਾਰ ਨੂੰ ਜਿੱਥੇ ਲੋਕਾਂ ਨੂੰ ਸੁਚੇਤ ਕਰ ਰਹੇ, ਉੱਥੇ ਪੰਜਾਬ ਸਰਕਾਰ ਦਾ ਵੀ ਕੋਈ ਇਲਾਜ ਕਰਨ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਅੱਜ ਇੱਕ ਅਫੀਸ਼ੀਅਲ ਪੌਂਜ਼ੀ ਸਕੀਮ ਜਿਹਨੂੰ ਕਹਿੰਦੇ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਜਿਹੜੀ ਸਕੀਮ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ ਵੀ ਤੁਹਾਡੀ ਜ਼ਮੀਨ ਅਸੀਂ ਲੈ ਲਈ। ਮੈਂ ਚੀਮਾ ਸਾਹਿਬ ਦੇ ਬਿਆਨ ਦੀ ਗੱਲ ਕਰ ਰਿਹਾ, ਤੁਸੀਂ ਹੁਣੇ ਮੈਨੂੰ ਕੋਈ ਕਹਿ ਰਹੇ ਸੀ ਚੀਮਾ ਸਾਹਿਬ ਦੇ ਉੱਤੇ ਤੁਸੀਂ ਕੋਈ ਬਿਆਨ ਦਿਓ। ਬਿਆਨ ਨਹੀਂ ਮੈਂ ਦੇਣਾ ਹੈ ਸਾਹਿਬ, ਮੈਂ ਲੋਕਾਂ ਨੂੰ ਸੁਚੇਤ ਕਰਨ ਆਇਆ। ਮੈਂ ਇੱਕ ਸਵਾਲ ਲੈ ਕੇ ਆਇਆ ਚੀਮਾ ਸਾਹਿਬ ਵਾਸਤੇ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਤੇ ਜਿਹੜੇ ਰੀਅਲ ਚੀਫ ਮਿਨਿਸਟਰ ਪੰਜਾਬ ਹੈ ਕੇਜਰੀਵਾਲ ਸਾਹਿਬ ਤਾਈਂ, ਵੀ ਆਹ ਜਿਹੜਾ ਚੀਮਾ ਜੀ ਨੇ ਬਿਆਨ ਦਿੱਤਾ ਵੀ ਡੇਢ ਕਰੋੜ ਰੁਪਈਏ ਵਾਲੀ ਏਕੜ ਦੀ ਜਿਹੜੀ ਜ਼ਮੀਨ ਸੀਗੀ ਮੁਹਾਲੀ ਦੇ ਕੋਲ, ਲੁਧਿਆਣੇ ਦੇ ਕੋਲ, ਉਹ ਅੱਜ ਸੱਤ ਕਰੋੜ ਰੁਪਈਏ ਹੋ ਗਈ ਸਾਡੇ ਵਾਲੀ ਸਕੀਮ ਲੱਗਣ ਦੇ ਬਾਅਦ। ਮੇਰਾ ਪੁੱਛਣਾ ਚੀਮਾ ਸਾਹਿਬ ਨੂੰ ਹੈ, ਚੀਮਾ ਸਾਹਿਬ, ਜਿਹੜੇ ਕਿਸਾਨ ਦੀ ਜ਼ਮੀਨ ਉਹਦੇ ਵਿੱਚ ਆ ਗਈ ਤੁਹਾਡੇ ਵਾਲੀ ਸਕੀਮ ਦੇ ਅੰਦਰ, ਕੀ ਉਹ ਆਪਣੀ ਜ਼ਮੀਨ ਵੇਚ ਸਕਦਾ ਅੱਜ ਦੇ ਦਿਨ? ਜੇ ਕਿਸੇ ਨੂੰ ਅੱਜ ਪੰਜ ਕਰੋੜ ਦੀ ਲੋੜ ਹੈ ਜਾਂ ਆਪਣੇ ਡੇਢ ਕਰੋੜ ਦੀ ਲੋੜ ਹੈ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੀ ਉਹ ਆਪਣੀ ਜ਼ਮੀਨ ਜਾ ਕੇ ਬਾਜ਼ਾਰ 'ਚ ਵੇਚ ਸਕਦਾ ਹੈ ਕਿ ਜਾਂ ਜਿਹੜਾ ਸੈਕਸ਼ਨ ਚਾਰ ਹੈ ਜਿਹੜਾ ਉਹ ਤੁਸੀਂ ਲਾਤਾ ਉਹਦੇ ਤੇ ਅੱਜ ਦੇ ਦਿਨ ਫੈਕਚੁਅਲ ਪੋਜੀਸ਼ਨ ਆ ਹੈ। ਮੇਰੇ ਵਰਗੇ ਵਿਚਾਰੇ ਜਿਹੜੇ ਪੇਂਡੂ ਪਿਛੋਕੜ ਹੈ ਲੋਕ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ। ਜਿਹੜੇ ਖਸਰਾ ਨੰਬਰ, ਜਿਹੜੇ ਜ਼ਮੀਨਾਂ ਦੇ ਖਸਰੇ ਇਹਨਾਂ ਨੇ ਪਬਲਿਕ ਕਰਤੇ, ਨੋਟੀਫਾਈ ਕਰਤੇ, ਉਹ ਜ਼ਮੀਨ ਅੱਜ ਵਿਕ ਨਹੀਂ ਸਕਦੀ, ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਜ਼ਮੀਨ ਤੁਹਾਡੀ ਹੈ, ਤੁਸੀਂ ਵੇਚ ਨਹੀਂ ਸਕਦੇ। ਤੁਹਾਨੂੰ ਖਿਆਲੀ ਪੁਲਾਵ ਸਰਕਾਰ ਦਿਖਾ ਰਹੀ ਹੈ ਵੀ ਤੁਹਾਡੀ ਜ਼ਮੀਨ ਸੱਤ ਕਰੋੜ ਰੁਪਏ ਦੀ ਹੋ ਗਈ, ਤੇ ਵੇਚੂਗਾ ਕੌਣ? ਇਹਨਾਂ ਵੱਡੇ ਰੀਅਲ ਸਟੇਟ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਵੇਚੂਗਾ ਕੌਣ? ਸੱਤ ਕਰੋੜ ਰੁਪਏ ਜਾਣਗੇ ਕਿਹਦੇ ਕੋਲ? ਤੁਹਾਡੀ ਐਕਵਾਇਰ ਕਰਕੇ ਜ਼ਮੀਨ ਸਰਕਾਰ ਕੋਲ ਪੈਸੇ ਜਾਣਗੇ। ਸਰਕਾਰ ਆਉਣੇ ਪੌਣੇ ਦਾਮਾਂ ਦੇ ਅੰਦਰ ਉਹਨਾਂ ਵੱਡੇ ਜਿਹੜੇ ਡਿਵੈਲਪਰ ਹੈ ਉਹਨਾਂ ਨੂੰ ਦੇਊਗੀ। ਜੇ ਸੱਤ ਕਰੋੜ ਦੀ ਜ਼ਮੀਨ ਹੈ ਤਾਂ ਉਹਨਾਂ ਨੂੰ ਕਹਿਣਗੇ ਅਸੀਂ ਤੁਹਾਨੂੰ ਸਾਢੇ ਤਿੰਨ ਦੇ ਦਿੰਦੇ ਆ, ਸਾਢੇ ਤਿੰਨ ਸਾਨੂੰ ਪਾਸੇ ਦੇ ਦਿਓ, ਤੇ ਬਾਅਦ 'ਚ ਤੁਹਾਨੂੰ ਕਹਿਣਗੇ ਵੀ ਡਿਵੈਲਪ ਜਦੋਂ ਹੋਊਗੀ ਤੁਹਾਨੂੰ ਉਸ 'ਚ ਪਲਾਟ ਦੇ ਦਿਆਂਗੇ।
ਲੋਕਾਂ ਨੂੰ ਸਿੱਧੇ ਗੁੰਮਰਾਹ ਕਰ ਰਹੀ ਆ ਸਰਕਾਰ। ਇਸ ਸਰਕਾਰ ਦਾ ਅਗਰ ਨਾਮ ਪੌਂਜ਼ੀ ਸਰਕਾਰ ਕਰ ਦਿੱਤਾ ਜਾਵੇ ਆਮ ਆਦਮੀ ਸਰਕਾਰ ਦੀ ਬਜਾਏ, ਤਾਂ ਮੈਂ ਸਮਝਦਾ ਬਿਹਤਰ ਹੋਊਗਾ। ਤੇ ਮੈਂ ਇਹਨਾਂ ਲੀਡਰਾਂ ਨੂੰ ਸਾਰਿਆਂ ਨੂੰ ਇੱਕ ਚੇਤਾਵਨੀ ਵੀ ਦੇਣਾ ਚਾਹੁੰਦਾ, ਕਿਉਂਕਿ ਮੇਰੇ ਸਾਰੇ ਕੁਲੀਗ ਰਹੇ ਹੋਏ ਆ, ਇਸ ਕਰਕੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਧਿਆਨ ਰੱਖਿਓ, ਆਲਾ ਦੁਆਲਾ ਦੇਖ ਲਿਓ, ਸੁਨੀਲ ਜਾਖੜ ਦੀ ਗੱਲ ਤੇ ਯਕੀਨ ਨਾ ਕਰਿਓ। ਆ ਇੱਥੋਂ ਚੰਡੀਗੜ੍ਹ ਤੋਂ ਬਾਹਰ ਨਿਕਲਦੇ ਹੀ ਗੋਲਡਨ ਫੋਰੈਸਟ ਵਾਲੇ ਦੀ ਜਗ੍ਹਾ ਪਈ ਹੈ, ਉਧਰਲੇ ਪਾਸੇ ਪੰਜਾਬ ਦੇ ਅੰਦਰ ਉਹ ਭੰਗੂ ਸਾਹਿਬ, ਉਹਨਾਂ ਦਾ ਹਾਲ ਦੇਖ ਲਿਓ ਕੀ ਹੋਇਆ ਸੀਗਾ। ਹਜ਼ਾਰਾਂ ਕਰੋੜ ਦੀ ਜ਼ਮੀਨ ਆਹੀ ਕਰਕੇ ਵੀ ਤੁਹਾਡੀ ਤੁਹਾਨੂੰ ਸਾਨੂੰ ਜ਼ਮੀਨ ਦਿਓ ਪੈਸੇ, ਤੁਹਾਡੀ ਜ਼ਮੀਨ ਅਸੀਂ ਖਰੀਦ ਕੇ ਤੇ ਇਹਦੇ ਇਸੇ ਚਾਰ ਗੁਣਾ, ਅੱਜ ਉਹਨਾਂ ਨੇ ਬਿਆਨ ਚੀਮਾ ਸਾਹਿਬ ਦੇ ਲੱਗੇ ਆ, ਚਾਰ ਸੌ ਗੁਣਾ, ਚਾਰ ਸੌ ਪਰਸੈਂਟ ਵਾਧਾ, ਮਤਲਬ ਚਾਰ ਗੁਣਾ ਤੁਹਾਡੀ ਕੀਮਤ ਅਸੀਂ ਕਰਕੇ ਤੁਹਾਨੂੰ ਦੇਤੀ। ਆ ਸਿਰਫ ਤੇ ਸਿਰਫ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸਰਕਾਰ has become a Ponzi government. ਲੋਕਾਂ ਨੂੰ ਇਹਦਾ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਕਰਨਾ ਚਾਹੀਦਾ ਹੈ। ਤੇ ਕਈ ਲੋਕਾਂ ਦੇ ਆ ਵੀ ਬਿਆਨ ਆ ਰਹੇ ਵੀ ਜੇ ਕੱਲਾ ਸਰਕਾਰ ਬਦਲ ਗਈ ਫਿਰ ਸਾਡੀ ਜ਼ਮੀਨ ਜਿਹੜੀ ਲੈ ਕੇ ਬਹਿ ਗਏ ਉਹਦਾ ਕਰਨਗੇ ਕੀ? ਸਭ ਸਰਕਾਰ ਬੀਜੇਪੀ ਦੀ ਬਣਾਓ, ਕਿਸਾਨ ਦੀ ਜ਼ਮੀਨ ਨੂੰ ਕੋਈ ਹੱਥ ਨਹੀਂ ਲਾ ਸਕੂਗਾ ਸਭ ਦੀ ਮਰਜ਼ੀ ਦੇ ਬਿਨਾਂ। ਤੁਸੀਂ ਆਪਣੇ ਮਾਲਕ ਰਹੋਗੇ ਤੇ ਜਿਹੜੇ ਕਿਸੇ ਨੇ ਵੀ ਹੱਥ ਪਾ ਲਿਆ, ਜਿਹੜੇ ਕੋਈ ਮੰਤਰੀ ਹੈ, ਚਾਹੇ ਚੀਮਾ ਸਾਹਿਬ ਤੁਹਾਨੂੰ ਕਿਤੇ ਡਿਪਟੀ ਚੀਫ ਮਿਨਿਸਟਰ ਦਾ ਝਾਂਸਾ ਦੇ ਕੇ ਸਾਈਨ ਨਾ ਕਰ ਦਿਓ, ਭੰਗੂ ਸਾਹਿਬ ਕਨੀ ਦੇਖ ਲਿਓ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਵੀ ਧਿਆਨ ਕਰ ਲਿਓ। ਚੁਟਕਲੇ ਸੁਣਾਉਣ ਨਾਲ ਇਹ ਤਾਂ ਉੱਡ ਜਾਣਗੇ, ਕਹਿੰਦੇ ਊਠਾਂ ਵਾਲੇ ਤੁਰ ਜਾਣਗੇ, ਬਾਅਦ 'ਚ ਭਾਲਦੀ ਫਿਰੇਂਗੀ ਤੂੰ ਇਹਨਾਂ ਨੂੰ। ਇਹ ਕੇਜਰੀਵਾਲ ਸਾਹਿਬ ਹੋਰੇ ਤਾਂ ਇੱਥੋਂ ਸਮੇਟ ਕੇ ਦਿੱਲੀ ਭੇਜ ਦੇਣਗੇ, ਜਾ ਵੜਨਗੇ, ਮਗਰ ਜਵਾਬ ਤੁਹਾਨੂੰ ਦੇਣਾ ਪਊਗਾ। ਆ ਜਿਹੜਾ ਤੁਸੀਂ ਹਜ਼ਾਰਾਂ ਏਕੜ ਜ਼ਮੀਨ ਨੂੰ ਕਾਬੂ ਕਰ ਜਾ ਰਹੇ ਹੋ, ਲੋਕਾਂ ਦੀ ਜ਼ਮੀਨ ਹੈ, ਲੋਕਾਂ ਦੇ ਖੂਨ ਪਸੀਨੇ ਦੀ ਪਸੀਨੇ ਦੀ ਕਮਾਈ ਹੈ। ਇਸ ਕਰਕੇ ਮੇਰੀ ਇੰਨੀ ਬੇਨਤੀ ਹੈ ਵੀ ਇਸ ਜ਼ਮੀਨ ਨੂੰ ਹੱਥ ਅਗਰ ਤੁਸੀਂ ਲਾਉਂਦੇ ਹੋ, ਤੁਸੀਂ ਕਿਸਾਨ ਦੇ ਜਿਹਦੇ ਤੁਸੀਂ ਬਾਹਲੇ ਪੱਖਪਾਤੀ ਬਣੇ ਬੈਠੇ ਸੀਗੇ, ਜਿਨ੍ਹਾਂ ਕਿਸਾਨਾਂ ਨੂੰ ਤੁਸੀਂ ਉੱਥੋਂ ਮੀਟਿੰਗ 'ਚੋਂ ਬਾਹਰ ਭਜਾਇਆ, ਆ ਤੁਸੀਂ ਲੋਕਾਂ ਦੇ ਨਾਲ ਬੜਾ ਧੱਕਾ ਕਰ ਰਹੇ ਹੋ। ਆ ਪੌਂਜ਼ੀ ਸਕੀਮ ਸਰਕਾਰ ਦੇ ਕੰਮ ਨਹੀਂ, ਤੁਸੀਂ ਲੋਕਾਂ ਦੀ ਭਲਾਈ ਦੇ ਕੰਮ ਕਰੋ, ਲੋਕ ਤੁਹਾਡੇ ਨਾਲ ਖੜਨਗੇ। ਪਰ ਇਸ ਗੱਲ ਦਾ ਅਸੀਂ ਬੀਜੇਪੀ ਡਟ ਕੇ ਵਿਰੋਧ ਕਰੂਗੀ ਤੇ ਇਹ ਲੋਕਾਂ ਦੀ ਜਿਹੜੀ ਜ਼ਮੀਨ ਹੈ ਵਾਪਸ ਮਲਕੀਅਤ ਉਹਨਾਂ ਨੂੰ ਬਹਾਲ ਕਰਾਂਗੇ। ਧੰਨਵਾਦ ਸਾਹਿਬ।
जाखड़ साहब, किस तरह से एक जो कल कुंवर विजय प्रताप को सस्पेंड किया गया है, तो वो बराबर बेअदबी का मुद्दा और क्या कहते हैं, उन्होंने मजीठिया के ऊपर जो है ना जो कार्रवाई हुई थी उसके ऊपर सवाल खड़े किए।
देखिए, कुंवर विजय प्रताप जी एक बहुत ही रिप्यूटेड, बड़ा उनका नाम, I P S अधिकारी, पुलिस के ऑफिसर रहे हैं, आला ऑफिसर रहे हैं। आम आदमी कोई मेरे जैसा ना समझ आदमी इनकी झांसों में आ जाए तो और बात है, परंतु एक पुलिस अधिकारी होने के नाते मैं समझता हूं कि जब दो हज़ार सतारह के अंदर चौदह के अंदर, सतारह में जब ये केजरीवाल साहब उस आतंकवादी के घर में जाके रुके थे, बब्बर खालसा के उस करिंदे के घर पे जाके रुके थे, मैं समझता हूं आम पंजाबी को भी उसका इनकी मंशा का पता लग गया था। और आप तो कुंवर साहब, आप तो खुद पुलिस अधिकारी थे, आप इनके झांसों में कैसे आ गए? आपको क्या लगा कि ये बदलाव कर देंगे? जो लोग आतंकियों के साए में पनप रहे हैं, आतंकियों के पैसे से बनी हुई ये सरकार, आज पंजाब में अमन शांति आज है कहां पे? इनके साथ इस पाप के अंदर कुंवर विजय प्रताप जी जाने अनजाने आप भी इस पाप के अंदर भागी हो गए। इसका फैसला आपको लेना पड़ेगा कि आपने सही कदम उठाया था, गलत उठाया था।
ਚੀਮਾ ਸਾਹਿਬ, ਗਿਰਗਿਟ ਦੱਸ ਰਹੇ ਆ ਅਕਾਲੀ ਕਾਂਗਰਸ ਤੇ ਅਕਾਲੀ ਨੂੰ ਤੇ ਕਾਂਗਰਸ ਤੇ ਬੀਜੇਪੀ ਨੂੰ। ਕਹਿੰਦੇ ਪਹਿਲਾਂ ਇਹਨਾਂ ਦੇ ਹੀ ਕਹਿਣਾ ਹੁੰਦਾ ਸੀ ਕਿ ਮਜੀਠੀਆ ਤੇ ਚਿੱਟਾ ਇੱਕ ਨਾਮ ਹੁੰਦਾ, ਪਰ ਹੁਣ ਇਹ ਮਜੀਠੀਆ ਦੇ ਹੱਕ ਦੇ ਵਿੱਚ।
ਦੇਖੋ ਕੌਣ ਗਿਰਗਿਟ ਹੈ ਕਿ ਨਹੀਂ ਹੈ, ਪਹਿਲੇ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਲੈਣ। ਵਿਧਾਨ ਸਭਾ 'ਚ ਖੜ ਕੇ ਕਿਹਾ ਸੀ, ਉਹਨਾਂ ਨੂੰ ਵੀ ਬਰਾਬਰ ਕਟਘਰੇ 'ਚ ਖੜਾ ਕਰ ਦੇਣ, ਕੋਈ ਗਿਰਗਿਟ ਨਹੀਂ ਰਹਿਣਾ। ਜਿਨ੍ਹਾਂ ਦਾ ਉਹਨਾਂ ਨੇ ਕਿਹਾ ਸੀਗਾ ਵੀ ਮੈਂ ਤੇਰੇ ਤੇ ਸਵੇਰੇ ਪਰਚਾ ਕਰੂੰਗਾ, ਅੱਖ 'ਚ ਅੱਖ ਪਾ ਕੇ ਗੱਲ, ਪਰਚਾ ਹੈ ਕਿੱਥੇ? ਚੀਮਾ ਸਾਹਿਬ ਉਹੀ ਜਵਾਬ ਦੇ ਦਿਓ ਜਿਨ੍ਹਾਂ ਨੂੰ ਕਹਿੰਦੇ ਸੀ ਵੀ ਮੈਂ ਮੈਨੂੰ ਪਤਾ ਲੱਗਿਆ ਧਰਮਸ਼ਾਲਾ ਮੈਂ ਕ੍ਰਿਕਟ ਮੈਚ ਦੇਖਣ ਗਿਆ ਸੀ, ਉਹਨਾਂ ਨੇ ਦੱਸਿਆ ਪੁਰਾਣੇ ਮੁੱਖ ਮੰਤਰੀ ਨੇ ਦੋ ਕਰੋੜ ਰੁਪਏ ਦੀ ਨੌਕਰੀ ਦੇਣੀ ਕੀਤੀ ਹੈ, ਮੈਂ ਸਵੇਰੇ ਫੜ ਕੇ ਅੰਦਰ ਕਰੂੰਗਾ, ਕਿੱਥੇ ਹੈ? ਸੋ ਗਿਰਗਿਟ ਵਾਲਾ ਕੰਮ ਛੱਡੋ ਤੇ ਜਿਹੜਾ ਕੰਮ ਲੋਕਾਂ ਨੂੰ ਆਖਿਆ ਸੀਗਾ। ਪਰ ਇਹ ਨਾ ਮੁੱਖ ਮੰਤਰੀ ਜੀ ਦਾ ਭਰੋਸਾ ਕੌਣ ਕਰੂਗਾ ਸਾਹਿਬ? ਮੁੱਖ ਮੰਤਰੀ ਜੀ ਇਹਦਾ ਤਾਂ ਜਵਾਬ ਬਹੁਤ ਕੁਝ ਦੇਣ ਨਾਲ ਪਏ ਹੈ। ਮੁੱਖ ਮੰਤਰੀ ਜੀ ਕੋਲ ਕੋਈ ਪੁੱਛਣ ਵਾਲੀ ਆਪੋਜੀਸ਼ਨ ਹੀ ਹੈ ਨਹੀਂ, ਕੋਈ ਆਪੋਜੀਸ਼ਨ ਤਾਂ ਗੋਡੀ ਟੇਕ ਕੇ ਬੈਠੀ ਹੈ, ਇਸੇ ਕਰਕੇ ਪਰਚੇ ਨਹੀਂ ਹੋ ਰਹੇ। ਜਿਹੜੇ ਸਵਾਲ ਆਪੋਜੀਸ਼ਨ ਨਹੀਂ ਪੁੱਛੂਗੀ, ਅਸੀਂ ਇਸ ਗੱਲ ਦਾ ਵੀ ਜੋ ਉਹਨਾਂ ਨੇ ਹੋਰ ਕੁਝ ਕਿਹਾ ਅਸੈਂਬਲੀ 'ਚ ਉਹਦਾ ਵੀ ਜਵਾਬ ਦਿਆਂਗੇ।
ਡਾਕਟਰ ਸਾਹਿਬ, ਗੱਲ ਚਿੱਟੇ ਦੀ ਹੋ ਰਹੀ ਹੈ, ਕਹਿੰਦੇ ਭਾਜਪਾ ਦੇ ਅਕਾਲੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਰਹੀ ਹੈ, ਚਿੱਟਾ ਕੌਣ ਲੈ ਕੇ ਆਇਆ?
ਦੇਖੋ ਚਿੱਟਾ ਲੈ ਕੇ ਆਣ ਤੇ ਚਿੱਟੇ ਵਾਲੇ ਚੱਕਰ 'ਚ ਤਾਂ ਸਾਰੇ ਪਾਸੇ ਬੈਠੇ ਤੇ ਤੁਹਾਨੂੰ ਲੋਕਾਂ ਨੇ ਅੱਜ ਛਿਆਨਵੇਂ ਐਮਐਲਏ ਦੇਈ ਬੈਠੇ ਹੋ। ਤੇ ਅੱਜ ਹੋ ਕੀ ਰਿਹਾ, ਜਿਸ ਜਿਹਨੂੰ ਤੁਸੀਂ ਲੈ ਕੇ ਆਏ ਸੀ ਕੁੰਵਰ ਵਿਜੇ ਵਿਜੇ ਪ੍ਰਤਾਪ ਜੀ ਕਹਿੰਦੇ ਵੀ ਮੇਰੇ ਨਾਮ ਨੂੰ ਵੋਟਾਂ ਪਈਆਂ, ਫਿਰ ਚਿੱਟੇ ਵਾਲੇ ਮਸਲੇ 'ਚ ਉਹ ਉਹ ਨਹੀਂ ਬੋਲ ਰਹੇ, ਉਹ ਕੀ ਬੋਲ ਰਹੇ ਸੁਣ ਲਓ ਕੀ ਕਹਿ ਰਹੇ। ਗਿਰਗਿਟ ਤਾਂ ਬਾਕੀ ਹੋਣੇ, ਕੁੰਵਰ ਵਿਜੇ ਪ੍ਰਤਾਪ ਜੀ ਨੂੰ ਤਾਂ ਘਰੇ ਜਾ ਕੇ ਖੁਦ ਕੇਜਰੀਵਾਲ ਸਾਹਿਬ ਲੈ ਕੇ ਆਏ ਸੀਗੇ। ਪੰਜ ਮਿੰਟ ਬੋਲਣ ਵਾਸਤੇ ਵਿਧਾਨ ਸਭਾ 'ਚ ਉਹਨਾਂ ਨੇ ਤਰਲੇ ਹਾੜੇ ਕੱਢ ਲਏ ਮੁੱਖ ਮੰਤਰੀ ਦੇ, ਮੈਨੂੰ ਪੰਜ ਮਿੰਟ ਟਾਈਮ ਤਾਂ ਦੇ ਦਿਓ, ਉਹਦੀ ਜ਼ਬਾਨ ਤਾਲਾਬੰਦੀ ਕਰ ਰੱਖੀ ਹੈ। ਆਹ ਸਰਕਾਰ ਟੋਟਲੀ ਸਭ ਪੈਸੇ ਕਮਾਉਣ ਤੇ ਲੱਗੀ ਹੋਈ ਹੈ। ਕਈ ਸਾਥੀ ਕਹਿ ਦਿੰਦੇ ਹੈ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਸੀ ਪੁਰਾਣੇ ਟਾਈਮ ਦੇ ਅੰਦਰ ਤਾਂ ਲੋਕ ਜਿਹੜੇ ਆ ਲੀਡਰ ਛੇਤੀ ਕਮਾਈ ਕਰਨ ਵਾਸਤੇ ਰਾਜਨੀਤੀ 'ਚ ਆਉਂਦੇ, ਉਹ ਹਰੇਕ ਮਿਨਿਸਟਰੀ ਨੂੰ ਏਟੀਐਮ ਸਮਝਦੇ ਸੀ ਵੀ ਮੰਤਰੀ ਬਣੇ ਤੇ ਪੈਸੇ ਕੱਢ ਲਾਂਗੇ। ਕੇਜਰੀਵਾਲ ਸਾਹਿਬ ਦੇ ਦਿੱਲੀ ਵਾਲੀ ਟੀਮ ਨੇ ਆ ਕੇ ਪੰਜਾਬ ਨੂੰ ਇੱਕ ਬੈਂਕ ਬਣਾਤਾ ਵੀ ਨਿਚੋੜ ਕੇ ਪੰਜਾਬ ਨੂੰ ਲੈ ਜਾਓ, ਏਟੀਐਮ 'ਚ ਤਾਂ ਥੋੜੇ ਬਹੁਤ ਹੀ ਪੰਜ ਹਜ਼ਾਰ ਰੁਪਏ ਸ਼ਾਇਦ ਇੱਕ ਮੌਕੇ ਤੇ ਨਿਕਲਦੇ ਆ। ਇਹਨਾਂ ਨੇ ਹਜ਼ਾਰਾਂ ਕਰੋੜ ਇਸ ਤੋਂ ਕੱਢਣ ਦੀ ਸਕੀਮ ਬਣਾਈ ਹੈ, ਉਹ ਪੰਜਾਬ ਦੇ ਖੂਨ ਪਸੀਨੇ ਦੀ ਕਮਾਈ ਹੈ, ਉਹ ਬੀਜੇਪੀ ਨੂੰ ਨਹੀਂ ਕੱਢਣ ਦੇਊਗੀ। ਧੰਨਵਾਦ ਸਾਹਿਬ।
ਡਾਕਟਰ ਸਾਹਿਬ, bikram majithia ਦੇ ਉੱਪਰ ਜਿਹੜੀ ਕਾਰਵਾਈ ਹੋਈ, ਉਸ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਕਈ ਉਹ ਸਹੀ ਹੈ ਜਾਂ ਗਲਤ?
ਸਭ ਗਲਤ ਸਹੀ ਸੁਨੀਲ ਜਾਖੜ ਕੋਰਟ ਹੈ ਨਹੀਂ, ਕੋਰਟ ਨੇ ਫੈਸਲਾ ਕਰਨਾ ਹੈ। ਮੇਰਾ ਤਾਂ ਇੰਨਾ ਹੀ ਕਹਿਣਾ ਹੈ, ਕਾਰਵਾਈ ਹੋਵੇ ਸਾਰਿਆਂ ਤੇ ਹੋਵੇ, ਪਿਕ ਐਂਡ ਚੂਜ਼ ਕਰਨ ਦਾ ਕੋਈ ਕਿਸੇ ਕੋਲ ਅਧਿਕਾਰ ਨਹੀਂ। ਮੁੱਖ ਮੰਤਰੀ ਸਾਹਿਬ ਨੂੰ ਕਿਸੇ ਕਨਸਟੀਟਿਊਸ਼ਨ ਨੇ ਇੰਨਾ ਅਧਿਕਾਰ ਨਹੀਂ ਦਿੱਤਾ ਵੀ ਜਿਹੜਾ ਉਹਨਾਂ ਦੇ ਪੈਰ ਫੜ ਲਵੇ ਉਹਦੇ ਤੇ ਪਰਚਾ ਕਰਨ ਦੀ ਲੋੜ ਨਹੀਂ, ਤੇ ਜਿਹੜਾ ਉਹਨਾਂ ਨੂੰ ਮੁੱਛ ਤੇ ਤਾ ਦੇ ਕੇ ਵੰਗਾਰ ਦੇ ਉਹਦੇ ਤੇ ਰੇਡ ਕਰਵਾ ਦਿਓ। ਇਸ ਕਰਕੇ ਜਿਨ੍ਹਾਂ ਨੇ ਪੈਰ ਫੜੇ ਆ ਜਾ ਕੇ ਰਾਤ ਨੂੰ ਹਨੇਰੇ 'ਚ, ਉਹਨਾਂ ਦੇ ਵੀ ਪਰਚੇ ਕਰਾਓ। ਜਿਨ੍ਹਾਂ ਦੇ ਨਾਮ ਮੁੱਖ ਮੰਤਰੀ ਜੀ ਨੇ ਲਏ ਸੀਗੇ ਉਹਨਾਂ ਦੇ ਵੀ ਖਾਤੇ ਫਰੋਲੋ, ਤੇ ਬਾਕੀ ਵੀ ਆਪਣੇ ਲੀਡਰਾਂ ਦੇ ਵੀ ਫਰੋਲੋ, ਬਾਕੀ ਸਾਰੇ ਲੀਡਰਾਂ ਦੇ ਇਰਰਿਸਪੈਕਟਿਵ, ਚਾਹੇ ਕੋਈ ਬੀਜੇਪੀ ਦੇ ਹੈ, ਚਾਹੇ ਕਾਂਗਰਸ ਦੇ ਹੈ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਅਕਾਲੀਆਂ ਦੇ, ਸਾਰੇ ਦੇ ਖਾਤੇ ਫਰੋਲੇ ਜਾਣ ਲੋਕਾਂ ਦੇ ਸਾਹਮਣੇ। ਆ ਜਿਹੜੇ ਲੀਡਰਾਂ ਦੀ ਬਦਨਾਮੀ ਹੋ ਰਹੀ ਹੈ ਸਾਰਿਆਂ ਦੀ ਵੀ ਸਾਰੇ ਚੋਰ ਹੈ, ਉਹਦਾ ਕਲੰਕ ਖਤਮ ਹੋਣਾ ਚਾਹੀਦਾ।
ਜਾਖੜ ਸਾਹਿਬ, ਇੱਕ ਇੱਕ ਸਵਾਲ ਹੋਰ, ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਸਿਆਸਤ ਚੱਲੀ ਕੈਪਟਨ ਸਾਹਿਬ ਦੇ ਸਮੇਂ, ਤਾਂ ਉਸ ਤੋਂ ਬਾਅਦ ਬਦਲਾਖੋਰੀ ਦੀ ਸਿਆਸਤ ਸੀ, ਕੀ ਇਸ ਤੋਂ ਇਹ ਲੱਗਦਾ ਕਿ ਦੁਬਾਰਾ ਫੇਰ ਉਹੀ ਸਿਆਸਤ ਸ਼ੁਰੂ ਹੋ ਗਈ ਆ?
Thank you. ਦੇਖੋ, ਸਿਆਸਤ ਜਿਹੜੀ ਹੈ ਲੋਕਾਂ ਦੀ ਸੇਵਾ ਵਾਸਤੇ ਹੈ, ਤਾਂ ਬਦਲਾਵ ਲੈ ਕੇ ਆਏ ਸੀ, ਇਸ ਕਰਕੇ ਲੋਕਾਂ ਨੂੰ ਜ਼ਿਆਦਾ ਚੁਭਦੀ ਹੈ। ਆਹ ਬਦਲਾਵ ਹੈ, ਆਹ ਤਾਂ ਕੰਮ ਕੋਈ ਵੀ ਕਰ ਦਿੰਦਾ, ਆਹ ਤਾਂ ਸਾਰਿਆਂ ਨੇ ਕਰ ਦੇਣੇ ਸੀ। ਇਸ ਕਰਕੇ ਆਹ ਜਿਹੜਾ ਕੰਮ ਹੈ ਬਰਾਬਰ ਤਾਂ ਕਰਨ, ਜੇ ਸਾਰਿਆਂ ਨੂੰ ਲੈ ਲੈਣ ਤੇ ਬਦਲਾਖੋਰੀ ਦੀ ਗੱਲ ਨਹੀਂ ਆਉਂਦੀ। ਹੁਣ ਤਾਂ ਸਿੱਧੀ ਜੀ ਗੱਲ ਹੈ, ਇੱਕ ਪੰਜਾਬੀ ਜਿਹਨੇ ਗੋਡੇ ਨਹੀਂ ਟੋਕੇ ਟੇਕੇ ਇਹਨਾਂ ਦੇ ਭਗਵੰਤ ਮਾਨ ਦੇ ਸਾਹਮਣੇ, ਉਹਨੇ ਮੁੱਛਾਂ ਤਾ ਦੇ ਕੇ ਕਹਿਤਾ ਵੀ ਲੈ ਮੇਰਾ ਵਿਗਾੜ ਲੈ ਕੋਈ ਹੈ, ਉਹਦੇ ਤੇ ਰੇਡ ਕਰਤੀ। ਜਿਹੜਾ ਰਾਤ ਨੂੰ ਪੈਰ ਫੜਿਆ ਉਹ ਅੱਜ ਕੱਲ੍ਹ ਰਾਤ ਨੂੰ ਜਾ ਕੇ ਵਧਾਈਆਂ ਦੇ ਰਹੇ ਮੁੱਖ ਮੰਤਰੀ ਸਾਹਿਬ ਨੂੰ, ਬਹੁਤ ਵਧੀਆ ਕੀਤਾ ਜੀ।
ਜਾਖੜ ਸਾਹਿਬ, ਦੋ ਇਲੈਕਸ਼ਨਾਂ ਨਸ਼ੇ ਦੇ ਮੁੱਦੇ ਤੇ ਹੋਈਆਂ, ਕੀ ਅਗਲੀ ਜਿਹੜੀ ਸਤਾਈ ਦੀ ਇਲੈਕਸ਼ਨ ਹੈ, ਤੁਹਾਨੂੰ ਲੱਗਦਾ ਉਹਦੇ 'ਚ ਵੀ ਇਹ ਡਰੱਗਸ ਮੁੱਦਾ ਰਹੇਗਾ?
ਮੁੱਦੇ ਪੰਜਾਬ 'ਚ ਜੀ ਕਹਿੰਦਾ ਜਿੱਥੇ ਹੱਥ ਰੱਖੋਗੇ ਉੱਥੇ ਮੁੱਦਾ ਹੀ ਮੁੱਦਾ ਹੈ ਜੀ, ਦਰਦ ਹੀ ਦਰਦ ਹੈ ਪੰਜਾਬ 'ਚ, ਜਿੱਥੇ ਹੱਥ ਲਾਓਗੇ ਟੀਸ ਨਿਕਲੂਗੀ, ਸਾਰੇ ਮੁੱਦੇ ਆਣਗੇ ਸਾਹਿਬ। ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਦੋਨੋਂ ਚੋਰ ਸਿਪਾਹੀ ਰਲੇ ਹੋਏ ਨਾ, ਜਿਹੜੇ ਆਮ ਆਦਮੀ ਪਾਰਟੀ ਦੇ ਕਾਂਗਰਸ ਪੰਜਾਬ ਵਾਲੀ, ਇਸ ਤੋਂ ਖਹਿੜਾ ਛੁਡਾਉਣ ਦੀ ਲੋੜ ਹੈ। ਉਹਦੇ ਬਾਅਦ ਮੁੱਦੇ ਤਾਂ ਹੱਲ ਕਰਨ ਵਾਲੇ ਕਰਨਗੇ ਸਰ।
सर, आपने पत्र लिखा था, आपने पत्र लिखा था कि सभी जो नेता हैं उनकी प्रॉपर्टी की जांच होनी चाहिए, अभी इस पे कोई गौर नहीं किया गया है।
ठीक है जी,
मुख्यमंत्री साहब गौर ज्यादा करते नहीं। मुख्यमंत्री साहब आजकल उनकी जी जरूरी में लगे हुए हैं, क्योंकि केजरीवाल साहब, एक मेरा आपसे सवाल आप ही बता दो, आप सारे क्योंकि कवर करते हैं, पिछले दिनों से जब से दिल्ली से समेट के इनको यहाँ भेजा गया है, आजकल पंजाब सरकार की कैबिनेट मीटिंग कहाँ होती है? आपने कभी सेक्रेटेरिएट में जाके देखी है? सीएम हाउस में होती है, क्योंकि एक फोटो खींच के बाहर कर देते हैं, दूसरे ड्राइंग रूम में केजरीवाल साहब, सिसोदिया साहब और फलाना साहब बैठे होते हैं, वो सारे आके मीटिंग। तो देखिए नॉर्मली क्या होता है, अगर किसी को बुलाना भी हो तो मुख्यमंत्री के बगल में कुर्सी लग जाती है। हालात आज ये हैं साहब, I am saying with full authority, आज मुख्यमंत्री के साथ कुर्सी नहीं लगती, मुख्यमंत्री जी को साइड में किया जाता है, इधर हो, ਇੱਥੇ रखी जाओगी सिसोदिया जी की कुर्सी। ये हाल है साहब। तो ये आप किससे छुपी है तो आप लोग ज्यादा बता सकते हैं।
ठीक है जी, धन्यवाद।
धन्यवाद।